ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ ਤੇ ਮੇਰੇ ਨਾਲ ਨੇ ਕੈਮਰਾਮੈਨ ਲਕਸ਼ੇ। ਅੱਜ ਤਰੀਕ ਦਸ ਨੂੰ ਪੰਜਾਬ ਲੁਧਿਆਣਾ ਦੇ ਵਿੱਚ ਕਚਹਿਰੀਆਂ ਦੇ ਸਾਹਮਣੇ ਆ ਧਰਨਾ ਲੱਗਿਆ ਹੋਇਆ ਹੈ। ਆਈਏ ਪੁੱਛਦੇ ਹਾਂ ਇਹਨਾਂ ਨੂੰ ਕਿ ਇਹਨਾਂ ਦੀ ਸਰਕਾਰ ਤੋਂ ਕੀ ਅਪੀਲ ਹੈ, ਕਿਉਂ ਇਹ ਧਰਨਾ ਲੱਗ ਰਿਹਾ ਹੈ। ਹਾਂਜੀ ਸਰ, ਕਿਉਂ ਧਰਨੇ ਲਗਾਏ ਹੈ, ਕੀ ਚੱਕਰ ਪੈ ਰਿਹਾ ਇਸ ਵਾਰੀ?
ਇਹ ਜੀ ਅਸੀਂ ਮੁਕਤ ਕਬੀਲੇ ਹਾਂ, ਪਿਛੜੀਆਂ ਸ਼੍ਰੇਣੀਆਂ। ਸਾਡਾ ਦੋ ਪਰਸੈਂਟ ਕੋਟਾ ਜੋ ਕਾਫੀ ਦੇਰ ਤੋਂ ਹੀ ਸਾਡੀ ਇਹ ਮੰਗ ਲਟਕਦੀ ਆ ਰਹੀ ਆ, ਔਰ ਪਹਿਲਾਂ ਦੋ ਪਰਸੈਂਟ ਕੋਟਾ ਜਿਹੜਾ ਸੀ ਲਾਗੂ ਹੋਇਆ, ਪਾਸ ਨਹੀਂ ਹੋਇਆ। ਬਾਕੀ ਸਰਕਾਰਾਂ ਨੇ ਪਾਸ ਨਹੀਂ ਕੀਤਾ, ਲੇਕਿਨ ਇਸ ਸਰਕਾਰ ਨੇ ਜਦੋਂ ਇਹ ਸਰਕਾਰ ਬਣੀ ਆ ਤੇ ਉਹ ਸਾਡਾ ਦੋ ਪਰਸੈਂਟ ਕੋਟਾ ਜਿਹੜਾ ਇਹਨਾਂ ਨੇ ਕੱਟ ਦਿੱਤਾ, ਔਰ ਸਾਡੇ ਜਿਹੜੇ ਬੱਚੇ ਪੜ੍ਹੇ ਲਿਖੇ ਆ ਅੱਜ ਖੱਜਲ ਹੋ ਰਹੇ ਆ, ਦਰ ਬਦਰ ਧੱਕੇ ਖਾ ਰਹੇ ਆ, ਚੰਗੇ ਚੰਗੀ ਐਜੂਕੇਸ਼ਨ ਕਰਕੇ ਵੀ ਧੱਕੇ ਖਾ ਰਹੇ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਰਕਾਰਾਂ ਦੇ ਚਰਨਾਂ 'ਚ ਕਿ ਅਸੀਂ ਪਿਛੜੀਆਂ ਸ਼੍ਰੇਣੀਆਂ ਇੱਕ ਗਰੀਬ ਵਰਗ ਦੇ ਲੋਕ ਹਾਂ। ਪਹਿਲੀ ਗੱਲ ਤੇ ਗਰੀਬ ਬੰਦੇ ਕੋਲ ਬੱਚਾ ਪੜ੍ਹਾਇਆ ਨਹੀਂ ਜਾਂਦਾ। ਜੇਕਰ ਉਹ ਆਪਣਾ ਢਿੱਡ ਬੰਨ੍ਹ ਕੇ ਆਪਣੀ ਦਿਹਾੜੀ ਦੱਪੇ ਦੇ ਵਿੱਚੋਂ ਬੱਚਾ ਪੜ੍ਹਾ ਕੇ ਉਹਨੂੰ ਕਿਸੇ ਮਕਾਮ 'ਤੇ ਪਹੁੰਚਾਉਂਦਾ ਤੇ ਉਹਨੂੰ ਜਦੋਂ ਨੌਕਰੀ ਨਹੀਂ ਮਿਲਦੀ, ਫਿਰ ਉਹ ਗਰੀਬ ਦਾ ਦਿਲ ਜਾਂਦਾ। ਤਾਂ ਜਿਹੜਾ ਸਾਡਾ ਬਣਦਾ ਹੱਕ ਆ ਉਹ ਸਾਡੇ ਤੋਂ ਖੋਹਿਆ ਗਿਆ ਏ। ਅਸੀਂ ਇਸ ਮਸਲੇ 'ਤੇ ਇਹ ਧਰਨਾ ਲਗਾਇਆ ਹੋਇਆ ਵਾ ਕਿ ਸਾਡਾ ਹੱਕ ਦਿੱਤਾ ਜਾਵੇ, ਸਾਡੇ ਬੱਚਿਆਂ ਨੂੰ ਜੋ ਬਣਦਾ ਹੱਕ ਆ, ਸਾਡੇ ਬੱਚਿਆਂ ਨੂੰ ਨੌਕਰੀਆਂ ਜਿਹੜੀਆਂ ਸਾਡੀਆਂ ਬਣਦੀਆਂ ਨੇ ਉਹ ਦਿੱਤੀਆਂ ਜਾਣ, ਔਰ ਪਿਛੜੀਆਂ ਸ਼੍ਰੇਣੀਆਂ ਨੂੰ ਵੀ ਦੋ ਪਰਸੈਂਟ ਕੋਟਾ ਦੇ ਕੇ ਤੇ ਉਹਨਾਂ ਨੂੰ ਵੀ ਉਹਨਾਂ ਦਾ ਦਿਲ ਖੁਸ਼ ਕੀਤਾ ਜਾਵੇ। ਸਾਡੀ ਇਹ ਮੰਗ ਹੈ ਸਰਕਾਰ ਦੇ ਚਰਨਾਂ ਵਿੱਚ।
ਤੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਇਹ ਮੰਗ ਇਸ ਤਰ੍ਹਾਂ ਸਰਕਾਰ ਕਬੂਲ ਕਰੂਗੀ ਤੁਹਾਡੇ ਤੋਂ?
ਕਿ ਸਰਕਾਰ ਔਰ ਅੱਗੇ ਵੀ ਮੀਟਿੰਗਾਂ ਸਾਡੇ ਪ੍ਰਧਾਨ ਜੀ ਦੀਆਂ ਹੋਈਆਂ ਨੇ, ਪਰ ਅਜੇ ਤੱਕ ਤਾਂ ਲਾਰੇ ਤੇ ਲਾਰਾ ਹੀ ਆ, ਲਾਰੇ ਤੇ ਲਾਰਾ ਹੀ ਆ। ਪਰ ਹੁਣ ਅਸੀਂ ਬੈਠੇ ਆ, ਅਸੀਂ ਪੱਕੇ ਨੀਤ ਧਾਰ ਕੇ ਬੈਠੇ ਆ ਕਿ ਅਸੀਂ ਇਹ ਦੋ ਪਰਸੈਂਟ ਕੋਟਾ ਪਾਸ ਕਰਾ ਕੇ ਹੀ ਉੱਠਾਂਗੇ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹੀ ਗੱਲਾਂ ਨੇ ਜਿਹੜੀ ਕੀਤੀਆਂ ਸਾਡੀ ਤੇ ਅਸੀਂ ਆ ਜਿਹੜਾ ਮਾਨ ਸਰਕਾਰ ਨੇ ਸਾਡੇ ਜਿਹੜੇ ਹੱਕ ਖੋਏ ਹੋਏ ਨੇ, ਅਸੀਂ ਉਹਨਾਂ ਕਰਕੇ ਹੀ ਜਿਹੜੇ ਆ ਕੋਟੇ ਦੇ ਦੋ ਪਰਸੈਂਟ ਕੋਟਾ ਸਾਡਾ ਇਹਨੇ ਨੱਪਿਆ ਹੋਇਆ, ਉਹਦੇ ਕਰਕੇ ਹੀ ਸਾਡੇ ਧਰਨੇ ਲੱਗ ਰਹੇ ਨੇ। ਤੇ ਜੇ ਲਾਗੂ ਕਰ ਦੇਵੇ ਤੇ ਸਾਡੇ ਧਰਨੇ ਵੀ ਚੁੱਕੇ ਜਾਣਗੇ ਤੇ ਸਾਰਾ ਕੁਝ ਵਧੀਆ ਹੋ ਜਾਏਗਾ। ਇਹ ਦੋ ਪਰਸੈਂਟ ਕੋਟਾ ਜਿਹੜਾ ਸਾਡਾ ਪਹਿਲਾਂ ਤੋਂ ਹੀ ਲਾਗੂ ਹੋਇਆ ਸੀ ਤੇ ਮਾਨ ਸਰਕਾਰ ਨੇ ਨਹੀਂ ਦਿੱਤਾ ਸਾਨੂੰ, ਇਸ ਕਰਕੇ ਅਸੀਂ ਇਹ ਧਰਨੇ ਲਾ ਰਹੇ।
ਨਹੀਂ ਤੇ ਤੁਹਾਨੂੰ ਕਿਉਂ ਕੀ ਲੱਗ ਰਿਹਾ ਮਾਨ ਸਰਕਾਰ ਨੇ ਭੇਦਭਾਵ ਕਿਉਂ ਵਰਤਿਆ ਇਸ ਵਾਰ?
ਤਾਂ ਨਹੀਂ ਕਿ ਸਾਡੀ ਲੋੜ ਨਹੀਂ ਉਹਨੂੰ ਵੋਟਾਂ ਨੂੰ ਵਰਤ ਰਹੇ ਨੇ ਸਾਡੇ ਨਾਲ।
ਆਈ ਤੋਂ ਲੈ ਕੇ ਅਸੀਂ ਬਹੁਤ ਸਾਰੇ ਧਰਨੇ ਤੇ ਮੁਜ਼ਾਹਰੇ ਕਰਕੇ ਦੇਖਿਆ। ਜਿੱਥੇ ਬਲਜੀਤ ਭਲਾਈ ਮੰਤਰੀ ਹੈ, ਉਹਦੇ ਅੱਗੇ ਲਗਾਤਾਰ ਚਾਰ ਧਰਨਾ ਵੀ ਚੱਲਦਾ ਰਿਹਾ ਦਿਨ ਰਾਤ। ਉਹ ਸਾਲ ਪਹਿਲੇ ਸਾਲ ਜਦੋਂ ਦੀਵਾਲੀ ਆਈ ਤੇ ਦੀਵਾਲੀ ਵਾਲੇ ਦਿਨ ਅਸੀਂ ਆਪਣੇ ਨਾੜਾਂ ਦੇ ਵਿੱਚੋਂ ਖੂਨ ਕੱਢ ਕੇ ਉੱਥੇ ਦੀਵੇ ਜਲਾਏ। ਸਾਡੇ ਬੇਰੁਜ਼ਗਾਰ ਬੱਚਿਆਂ ਨੇ ਵੀ ਇੱਦਾਂ ਕੀਤਾ, ਉਹਨਾਂ ਨੇ ਨੰਗੇ ਹੋ ਕੇ ਅੱਧ ਨੰਗੇ ਹੋ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ, ਪਰ ਬਲਜੀਤ ਕੌਰ ਭਲਾਈ ਮੰਤਰੀ ਦੇ ਕਿਤੇ ਜੂੰ ਨਹੀਂ ਸਰਕੀ। ਫਿਰ ਉਹਦੇ ਅਸੀਂ ਹਲਕੇ 'ਚ ਗਏ, ਮਲੋਟ ਧਰਨਾ ਦਿੱਤਾ। ਇਸੇ ਤਰ੍ਹਾਂ ਸੰਗਰੂਰ Bhagwant Mann ਦੇ ਜਿਹੜੀ ਕੋਠੀ ਆ ਉੱਥੇ ਘੇਰੀ। ਫਿਰ ਪੰਜਾਬ ਸਰਕਾਰ ਨੇ ਸਾਨੂੰ ਕਈ ਮੀਟਿੰਗਾਂ ਵੀ ਦਿੱਤੀਆਂ, ਭਰੋਸਾ ਵੀ ਦਿੱਤਾ, ਪਰੰਤੂ ਕੋਈ ਵੀ ਸਾਡਾ ਕੋਈ ਹੱਲ ਨਹੀਂ ਹੋਇਆ। ਲੇਕਿਨ ਅਖੀਰ ਤੇ ਆ ਕੇ ਬਲਜੀਤ ਕੌਰ ਭਲਾਈ ਮੰਤਰੀ ਨੇ ਕਹਿਤਾ ਕਿ ਇਹ ਤਾਂ ਇੱਕ ਚੋਣ ਸਟੰਟ ਸੀ। ਤੇ ਅੱਜ ਚੋਣਾਂ ਕਰਕੇ ਅਸੀਂ ਸਾਰੇ ਕਬੀਲੇ ਇੱਥੇ ਇਕੱਠੇ ਹੋਏ ਹਾਂ ਤੇ ਬਲਜੀਤ ਕੌਰ ਨੂੰ ਇਹ ਦੱਸਣਾ ਹੈ ਕਿ ਚੋਣ ਸਟੰਟ ਹੁਣ ਤੁਹਾਨੂੰ ਅਸੀਂ ਦੱਸਾਂਗੇ ਕੀ ਹੁੰਦਾ, ਕਿਉਂਕਿ ਇੱਥੇ ਪੰਜਾਬ ਦੇ ਕਬੀਲਿਆਂ ਦੀ ਜਿਹੜੇ ਇੱਥੇ ਵੋਟ ਹੈ ਇਸ ਜਵਾਹਰ ਨਗਰ ਦੇ ਵਿੱਚ, ਇਸ ਹਲਕੇ ਦੇ ਵਿੱਚ, ਉਹ ਪੱਚੀ ਹਜ਼ਾਰ ਵੋਟ। ਅਸੀਂ ਉਹਨਾਂ ਨੂੰ ਘਰੇ ਘਰੇ ਜਾ ਕੇ ਇੱਕੋ ਅਪੀਲ ਕੀਤੀ ਹੈ ਕਿ ਪੰਜਾਬ ਸਰਕਾਰ ਝਾੜੂ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹਨੂੰ ਮਰਜ਼ੀ ਵੋਟ ਪਾਓ, ਕਿਉਂਕਿ ਜੇਕਰ ਵਿਮੁਕਤੀਆਂ ਨੂੰ ਤੁਸੀਂ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ, ਸਾਡੀ ਇੱਕੋ ਇੱਕ ਸਾਡੀ ਜਿਹੜੀ ਹੈ ਨਾਅਰਾ ਹੈ। ਤੇ ਜਿੰਨਾ ਤੱਕ ਜਿਹੜੀ ਪੰਦਰਾਂ ਨੌ ਦੋ ਹਜ਼ਾਰ ਬਾਈ ਵਾਲੀ ਚਿੱਠੀ ਵਾਪਸ ਨਹੀਂ ਲੈਂਦੇ, ਉਹਨਾਂ ਤੇ ਇੱਕ ਸਾਡਾ ਜਿਹੜਾ ਸੰਘਰਸ਼ ਹੈ ਕਬੀਲਿਆਂ ਦਾ, ਇਹ ਜਾਰੀ ਰਹੂਗਾ। ਅਸੀਂ ਇਹਨਾਂ ਲੋਕਾਂ ਦਾ, ਪੰਜਾਬ ਸਰਕਾਰ ਦੇ ਮੰਤਰੀਆਂ ਦਾ ਘਿਰਾਓ ਕਰਦੇ ਰਵਾਂਗੇ। ਅੱਜ ਵੀ ਅਸੀਂ ਡੀਸੀ ਦਫ਼ਤਰ ਦੇ ਬਾਹਰ ਅੱਗੇ ਧਰਨਾ ਦਿੱਤਾ, ਉੱਥੇ ਮੁਜ਼ਾਹਰਾ ਕੀਤਾ, ਪ੍ਰਦਰਸ਼ਨ ਕੀਤਾ ਤੇ ਡੀ ਸਾਹਿਬ ਤੋਂ ਸਾਤੋਂ ਅੱਜ ਤਿੰਨ ਦਿਨ ਹੋ ਗਏ ਲਗਾਤਾਰ, ਚੌਥੇ ਦਿਨ ਅੱਜ ਉਹਨਾਂ ਨੇ ਮੰਗ ਪੱਤਰ ਲਿਆ, ਪਰ ਲੇਕਿਨ ਕੋਈ ਵੀ ਸਾਡੀ ਜਿਹੜੀ ਉਸ ਮੰਗ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਸਾਡਾ ਜਿਹੜਾ ਧਰਨਾ ਇਹ ਲਗਾਤਾਰ ਇਹੀ ਜਾਰੀ ਰੱਖਾਂਗੇ। ਸਤਾਰਾਂ ਤਰੀਕ ਜਿੰਨੇ ਤੱਕ ਆ ਜਿਹੜਾ ਸਾਹਮਣੇ ਤੁਹਾਨੂੰ ਦਿਸ ਰਿਹਾ ਬੋਰਡ ਆ ਸੰਜੀਵ ਅਰੋੜਾ, ਉਹ ਸਾਹਮਣੇ ਸੰਜੀਵ ਅਰੋੜੇ ਦਾ ਬੋਰਡ ਆ, ਇਹਨੂੰ ਹਰਾ ਕੇ ਅਸੀਂ ਵਾਪਸ ਭੇਜਾਂਗੇ। ਫੇਰ ਜਾ ਕੇ ਨਾਲੇ ਬਲਜੀਤ ਕੌਰ ਨੂੰ ਪਤਾ ਲੱਗੂ, ਨਾਲੇ Bhagwant Mann ਨੂੰ ਪਤਾ ਲੱਗੂਗਾ ਵੀ ਚੋਣ ਸਟੰਟ ਕਿਹਨੂੰ ਕਹਿੰਦੇ ਆ। ਤੇ ਇੱਕ ਇੱਕ ਵੋਟ ਅਸੀਂ ਜਿਹੜੀ ਆਪ ਦੇ ਸਾਡੇ ਕਬੀਲਿਆਂ ਦੀ ਇੱਥੇ ਵੋਟ ਆ ਪੱਚੀ ਹਜ਼ਾਰ, ਅਸੀਂ ਸਾਰੀ ਦੂਜੀਆਂ ਪਾਰਟੀਆਂ ਨੂੰ ਪਾਵਾਂਗੇ, ਲੇਕਿਨ ਅਸੀਂ ਝਾੜੂ ਨੂੰ ਵੋਟ ਨਹੀਂ ਪਾਉਣੀ। ਅੱਜ ਇਸੇ ਕਰਕੇ ਅਸੀਂ ਬੈਠੇ ਆ। ਸਾਡੀ ਇੱਥੇ ਭੁੱਖ ਹੜਤਾਲ ਵੀ ਸਾਡੇ ਜਿਹੜੇ ਹਰ ਰੋਜ਼ ਪੰਜ ਬੰਦੇ ਇੱਥੇ ਬਹਿੰਦੇ ਆ, ਉਹ ਉਹ ਜਾਰੀ ਆ, ਪ੍ਰਦਰਸ਼ਨ ਵੀ ਸਾਡਾ ਜਾਰੀ ਆ। ਸਤਾਰਾਂ ਤਰੀਕ ਤੱਕ ਅਸੀਂ ਇਹੀ ਪ੍ਰਚਾਰ ਕਰਾਂਗੇ ਕਿ ਇਸ ਝਾੜੂ ਵਾਲੀ ਬੇਸ਼ਰਮ ਸਰਕਾਰ ਨੂੰ, ਬੇਸ਼ਰਮ ਮੁੱਖ ਮੰਤਰੀ ਨੂੰ ਇੱਕ ਵੀ ਵੋਟ ਨਾ ਪਾਓ, ਇਹਨੂੰ ਹਰਾ ਕੇ ਭੇਜੋ। ਪਹਿਲਾਂ ਵੀ ਸਾਡੇ ਫਰੀਦਕੋਟ ਤੋਂ ਜਿਸ ਤਰ੍ਹਾਂ ਕਰਮਜੀਤ ਅਨਮੋਲ ਉੱਥੇ ਐਮਪੀ ਖੜਾ ਸੀ, ਉਹਨੂੰ ਵੀ ਹਰਾ ਕੇ ਭੇਜਿਆ, ਕਿਉਂਕਿ ਉੱਥੇ ਸਾਡੇ ਕਬੀਲਿਆਂ ਦੀ, ਬਾਵਰੀਆ ਕਬੀਲੇ ਦੀ ਬਹੁਤ ਭਾਰੀ ਵੋਟ ਆ। ਕਿ ਅਸੀਂ ਪਿੰਡਾਂ 'ਚ ਉਦੋਂ ਵੀ ਗਏ ਸੀ, ਅਸੀਂ ਉਦੋਂ ਵੀ ਪ੍ਰਦਰਸ਼ਨ ਕੀਤੇ ਵੀ ਝਾੜੂ ਨੂੰ ਵੋਟ ਨਾ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ।
ਤੇ ਉੱਥੇ ਵੀ ਉਹਨਾਂ ਨੇ ਮਾਂਜਾ ਫੇਰ ਕੇ ਵਾਪਸ ਭੇਜਿਆ। ਤੇ ਅੱਜ ਇੱਥੇ ਤੁਹਾਡੇ ਨਾਲ ਵਾਅਦਾ ਕਰਦੇ ਆ, ਸੰਜੀਵ ਅਰੋੜੇ ਦਾ ਵੀ ਮਾਂਜਾ ਫੇਰ ਕੇ ਵਾਪਸ ਭੇਜਣਾ। ਸੋ ਤੁਹਾਡਾ ਧੰਨਵਾਦ, ਤੁਸੀਂ ਸਾਡਾ ਜਿਹੜੇ ਆਵਾਜ਼ ਆ ਲੋਕਾਂ ਤੱਕ ਲੈ ਕੇ ਗਏ। ਬਹੁਤ ਬਹੁਤ ਮਿਹਰਬਾਨੀ।
ਹਾਂਜੀ ਸਰਕਾਰ, ਤੁਹਾਡਾ ਪ੍ਰਸ਼ਾਸਨ ਬਾਰੇ ਕੀ ਕਹਿਣਾ?
ਇਹ ਜੋ Bhagwant Mann ਸਰਕਾਰ ਹੈ, ਜਿਹੜਾ ਸਾਡੇ ਪੰਦਰਾਂ ਨੌ ਬਾਈ ਦਾ ਜਿਹੜਾ ਕੋਟਾ ਕੱਟਿਆ ਹੈ, ਇਹ ਇਹਨੂੰ ਆਪਣੇ ਆਪ ਨੂੰ ਪਤਾ ਨਹੀਂ ਕਿੰਨਾ ਕੁ ਮਾਣ ਹੈ ਮਾਨ ਸਾਹਿਬ ਨੂੰ, ਪਰ ਸਾਨੂੰ ਵੀ ਇੱਥੇ ਬਹੁਤ ਮਾਣ ਸੀ, ਪਰ ਇਹਨੇ ਸਾਡਾ ਜਿਹੜਾ ਮਾਣ ਹੈ ਚੱਕਣਾ ਚੂਰ ਕਰ ਛੱਡਿਆ ਹੈ। ਅਸੀਂ ਇਹਨੂੰ ਜਦੋਂ ਇਲੈਕਸ਼ਨ ਆਏ, ਇਹਨੂੰ ਅਸੀਂ ਇਲੈਕਸ਼ਨਾਂ ਦੇ ਰਾਹੀਂ ਦੱਸਾਂਗੇ ਵੀ ਵੋਟ ਕੀ ਚੀਜ਼ ਹੈ, ਬਾਜੀਗਰ ਬਰਾਦਰੀ ਕੀ ਚੀਜ਼ ਹੈ। ਇਹਨੂੰ ਦੱਸਾਂਗੇ ਵੀ ਜਦੋਂ ਇਲੈਕਸ਼ਨ ਆਉਣਗੇ, ਇਹਨੂੰ ਦੱਸਾਂਗੇ ਵੀ ਬਾਜੀਗਰ ਕੀ ਚੀਜ਼ ਹੈ। ਸਾਡੀ ਹੱਥ ਜੋੜ ਕੇ Bhagwant Mann ਅੱਗੇ ਇਹੋ ਅਪੀਲ ਆ, ਸਾਡਾ ਜਿਹੜਾ ਦੋ ਪਰਸੈਂਟ ਕੋਟਾ ਹੈ ਉਹ ਸਾਡਾ ਬਹਾਲ ਕੀਤਾ ਜਾਵੇ। ਅਸੀਂ ਇਹੋ ਸਾਡੀ ਬੇਨਤੀ ਆ, ਸਾਡਾ ਜਿਹੜਾ ਕੋਟਾ ਹੈ ਸਾਨੂੰ ਦਿੱਤਾ ਜਾਵੇ। ਹੋਰ ਸਾਡੇ ਕੋਲ ਕੋਈ ਜਾਇਦਾਦ, ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀਆਂ, ਸਾਡੀ ਆਪਣੀ ਮਿਹਨਤ ਮਜ਼ਦੂਰੀ ਅਸੀਂ ਕਰਦੇ ਹਾਂ ਔਰ Bhagwant Mann ਨੂੰ ਪਤਾ ਹੈ, ਤੇ ਸਾਡੀ ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ, ਇਹਨਾਂ ਦਾ ਇੱਕੋ ਹੀ ਨਾਅਰਾ ਹੈ, ਵਿਮੁਕਤ ਜਾਤੀ ਨੂੰ ਕੋਟਾ ਨਹੀਂ ਤੇ ਝਾੜੂ ਸਰਕਾਰ ਨੂੰ ਵੋਟਾਂ ਨਹੀਂ। ਸਾਡੀ ਵੀ ਭਗਵੰਤ ਸਾਹਿਬ ਤੋਂ ਇਹੀ ਅਪੀਲ ਹੈ ਕਿ ਇਹਨਾਂ ਪ੍ਰਸ਼ਾਸਨਾਂ ਦਾ ਦੁੱਖ ਜਿਹੜਾ ਉਹ ਸਮਝਿਆ ਜਾਵੇ, ਇਹਨਾਂ ਨੂੰ ਇਹਨਾਂ ਦਾ ਕੋਟਾ ਦਿੱਤਾ ਜਾਵੇ ਤੇ ਪਲੀਜ਼ ਸਰਕਾਰ ਤੋਂ ਇੱਕੋ ਅਪੀਲ ਹੈ ਕਿ ਸਾਡੀ ਪੰਜਾਬੀਆਂ ਦੀ ਵੀ ਸੁਣੀ ਜਾਵੇ। ਕੈਮਰਾਮੈਨ ਲਕਸ਼ੇ ਦੇ ਨਾਲ ਰੋਨੀ ਸੈਲਡ।